ਮੇਰਾ ਨਾਮ ਦਾਰਾ ਸਿੰਘ ਹੈ ਪ੍ਰਿੰਟ ਵਖਤਗੜ ਤੋਂ ਜੀ ਤੇ ਮੈਂ ਪੈਸੇ ਬੈਂਕ ਚੋਂ ਕਢਾ ਕੇ ਲਿਆ ਸੀ ਉਦੋਂ ਬਾਅਦ ਮੈਂ ਆ ਕੇ ਭਗਤ ਸਿੰਘ ਦੇ ਪੁੱਤ ਕੋਲ ਆ ਜਿਹੜੀ ਵਿਜੈ ਦੁਕਾਨ ਆ ਉੱਥੇ ਆ ਕੇ ਬਹਿ ਗਿਆ ਜਦੋਂ ਮੈਂ ਸੌਦਾ ਲਿਆ ਤਾਂ ਉੱਥੇ ਇੱਕ ਮੇਰੇ ਸੱਜੇ ਪਾਸੇ ਜਨਾਨੀ ਬੈਗੀ ਤੇ ਸੌਦਾ ਲੈ ਕੇ ਮੈਂ ਜਦੋਂ ਪਰ ਪਰਸ ਖੋਲਿਆ ਤਾਂ ਉਹਦੇ ਵਿੱਚ ਮੈਂ 10000 ਦੀ ਗੁੱਟੀ ਕੱਢ ਕੇ 1000 ਰੁਪਏ ਉਹਨਾਂ ਨੂੰ ਦੇਤਾ ਉਦੋਂ ਖੋਲਿਆ ਉਦੋਂ ਬਾਅਦ ਜਦੋਂ ਮੈਂ ਉੱਥੇ ਬਹਿ ਗਿਆ ਤਾਂ ਅੱਜ ਕੱਟ ਕੇ ਮੇ ਲੱਗੇ ਜਦੋਂ ਮੈਂ ਖੜਾ ਰੰਗਣ ਲੱਗਾ ਕਰ ਵੀ ਮੈਨੂੰ ਕਹਾ ਵੀ ਤੇ ਮੇਰੇ ਮਾੜਿਆ ਪਿੱਛੇ ਹਟ ਜਾ ਤੇ ਉਹ ਪਿੱਛੇ ਨੇੜੀ ਤੇ ਜਦੋਂ ਮੈਂ ਅਸੀਂ ਗਾਹਾਂ ਜਾ ਕੇ ਮੈਂ ਗਿਆ ਗੱਡੀ 'ਚ ਬੈਠਿਆ ਤਾਂ ਉਹ ਇਥੋਂ ਦੀ ਜਿੱਥੋਂ ਦੀ ਉਹਨੇ ਕੱਟ ਮਾਰਿਆ ਸੀ ਉਥੋਂ ਮੇਰਾ ਮੋਬਾਈਲ ਵਿੱਚ ਸੀ ਮੋਬਾਈਲ ਡਿੱਗ ਪਿਆ ਆਪਣੀ ਸ਼ੀਟ ਤੇ ਮੈਂ ਸ਼ੀਟ ਨੇ ਦੇਖਿਆ ਮਾ ਮੋਬਾਈਲ ਮੇਰਾ ਇਹਦੇ ਵਿੱਚ ਸੀ ਜਦੋਂ ਮੈਂ ਮੋਬਾਈਲ ਚੱਕ ਕੇ ਦੇਖਿਆ ਉਹ ਮੈਂ ਕੱਟ ਦੇਖ ਲਿਆ ਤੇ ਕੱਟ ਲੈ ਕੇ ਮੈਂ ਮੁੰਡੇ ਨੂੰ ਕਿਹਾ ਲੱਕੀ ਨੂੰ ਵੀ ਆ ਮੇ ਤਾਂ ਪੈਸੇ ਕੱਟ ਆ ਕੱਟ ਮਾਰਿਆ ਪੈਸੇ ਨਿਕਲ ਗਏ ਯਾਨੀ ਇੱਕ ਪਾਸੇ ਵਾਲੇ ਪੈਸੇ ਰਹਿ ਗਏ ਦੋ ਜਗ੍ਹਾ ਪਾਏ ਸੀ ਇੱਕਾੜੇ 50000 ਰੁਪਇਆ 50000 ਰੁਪਇਆ ਜਿਹੜਾ ਸੀ ਉਹਨੂੰ ਕੱਢ ਲਿਆ ਉਹਨੇ ਉਪਰ ਟੋਟਲ ਤਾਂ 1.5 ਲੱਖ ਰੁਪਇਆ ਸੀਗਾ ਮੇਰਾ ਤੇ ਉਹਦੇ ਮੈਂ ਥੋੜਾ ਬੀਕਾਸ਼ਾ ਦੇ ਵੀ ਆਇਆ ਸੀ ਤੇ ਉਸ ਤੋਂ ਬਾਅਦ 50 ਕੱਢ ਲਿਆ ਤੇ ਅਸੀਂ ਫਿਰ ਉਹਦੀ ਦੁਕਾਨ ਤੇ ਆ ਗਏ ਸਾਡੇ ਆਉਣ ਤੋਂ ਬਾਅਦ ਚ ਦੁਕਾਨ ਤੇ ਉਹਨਾਂ ਨੇ ਸਾਨੂੰ ਵੀਡੀਓ ਉਹ ਦਿਖਾਇਆ ਤੇ ਉਹਨਾਂ ਦਾ ਇੱਕ ਨੌਕਰ ਮਗਰ ਭੱਜਾ ਪੁੱਜਾ ਵੀ ਪਰ ਮੋਟਰਸਾਈਕਲ ਕੋਈ ਪਤਾ ਨਹੀਂ ਲੱਗਿਆ ਜੀ ਮੰਗੇ ਚ ਉਹਨੇ ਵੀ ਸਾਡਾ ਜਿਹੜਾ ਨੁਕਸਾਨ ਉਹ ਸਾਨੂੰ ਪੈਸੇ ਦਵਾਏ ਜਾਣ ਕਿਉਂ ਸਾਡੇ ਕਮਾਈ ਦੇ ਪੈਸੇ ਸੀ ਉਹ ਤੇ ਅੱਬ ਪਰ ਮੇਰੇ ਬੈਗ ਹਾਰਸਾ ਕਟਿਆ ਵਾ ਮੈਂ ਦੇਖ ਆਇਆ ਇਹ ਇਹ ਕੱਲੇ ਘਟਨਾ ਵਾਪਰੀ ਐ ਨੋ ਇੱਕ ਬਜ਼ੁਰਗ ਦਾਰਾ ਸਿੰਘ ਵਾਸੀ ਬਖਤਗੜ ਇਹ ਆਪਣਾ ਕੁਛ ਖਰੀਦਦਾਰੀ ਕਰਨ ਵਾਸਤੇ ਸਦਰ ਬਾਜ਼ਾਰ ਬਰਨਾਲਾ ਚ ਇੱਕ ਕਰਿਆਨੇ ਦੀ ਦੁਕਾਨ ਤੇ ਬੈਠੇ ਸੀ ਇਹਨਾਂ ਦੇ ਕੋਲੇ ਇੱਕ ਝੋਲੇ ਦੇ ਵਿੱਚ ਕੁਛ ਕੈਸ਼ ਹੈਗਾ ਸੀ ਤੇ ਉੱਥੇ ਕੁਛ ਅਣਪਛਾਤੀ ਇੱਕ ਔਰਤਾਂ ਨੋ ਲੋ ਇਹਨਾਂ ਦੇ ਬੈਗ ਦੇ ਵਿੱਚ ਕੱਟ ਲਗਾ ਕੇ ਬਲੇਡ ਦੇ ਨਾਲ ਤੇ ਇਹਨਾਂ ਦਾ ਜਿਹੜਾ ਕੈਸ਼ ਉਹ ਕੱਢ ਲਿਆ ਗਿਆ ਜੋ ਕਿ ਇਹਨਾਂ ਨੇ ਕਰੀਬ 50000 ਰੁਪਏ ਕੈਸ਼ ਦੱਸਿਆ ਤੇ ਅਸੀਂ ਇਹਨਾਂ ਦੇ ਐਫਆਈਆਰ ਦਰਜ ਕਰ ਰਹੇ ਹਾਂ ਥਾਣਾ ਸਿਟੀ ਬਰਨਾਲਾ ਵਿਖੇ ਐਸਐਚਓ ਬਰਨਾਲਾ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਨੇ ਕਿ ਸੀਸੀਟੀਵੀ ਚੈਕਿੰਗ ਦੀਆਂ ਤੇ ਹੋਰ ਸਾਰੀਆਂ ਟੀਮਾਂ ਟੈਕਨੀਕਲ ਟੀਮਾਂ ਲਗਾ ਕੇ ਇਹ ਜਲਦੀ ਇਸ ਵਾਰਦਾਤ ਨੂੰ ਟ੍ਰੇਸ ਕਰ ਲਿਆ ਜਾਏਗਾ ਤੇ ਜਿਹੜੀਆਂ ਦੋਸ਼ੀ ਔਰਤਾਂ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਏਗਾ ਮੈਸੇਜ ਅਸੀਂ ਆਮ ਪਬਲਿਕ ਨੂੰ ਤਾਂ ਇਹ ਦੇਣਾ ਚਾਹਾਂਗੇ ਕਿ ਥੋੜਾ ਸਤਰਕ ਰਹਿਣ ਜਦੋਂ ਵੀ ਆਪ ਕਿਤੇ ਕੈਸ਼ ਵਗੈਰਾ ਆਪਣੇ ਕੋਲ ਲੈ ਕੇ ਜਾਂਦੇ ਨੇ ਜਾਂ 골ਡ ਕਿਤੇ ਰੱਖਦੇ ਨੇ ਜਾਂ ਆਪਣੇ ਚਾਹੇ ਘਰ ਵਿੱਚ ਜਾਂ ਕਿਤੇ ਲੈ ਕੇ ਜਾਂਦੇ ਨੇ ਉਹ ਥੋੜਾ ਉਹਨੂੰ ਕੋਸ਼ਿਸ਼ ਰਹਿਣ ਕੋਈ ਵੀ ਉਹਨਾਂ ਦੇ ਨੇੜੇ ਤੇੜੇ ਕੋਈ ਬੰਦਾ ਸ਼ੱਕੀ ਹੁੰਦਾ ਉਹਦੇ ਤੇ ਨਿਗਰ ਰੱਖਣ ਤੇ ਕੋਈ ਵੀ ਇਹੋ ਜੀ ਜਾਣਕਾਰੀ ਹੁੰਦੀ ਹੈ ਪੁਲਿਸ ਦੇ ਨਾਲ ਸ਼ੇਅਰ ਕਰਨਾ